ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸਿੰਚਾਈ ਲਈ ਨਹਿਰੀ ਪਾਣੀ ਦੀ ਮੰਗ ਪੂਰੀ ਕਰਨ ਦੇ ਨਾਲ-ਨਾਲ ਸੂਬੇ 'ਚ ਧਰਤੀ ਹੇਠਲੇ ਘਟ ਰਹੇ ਪਾਣੀ ਦੇ ਪੱਧਰ ਨੂੰ ਰੋਕਣ ਲਈ ਠੋਸ ਉਪਰਾਲੇ ਕੀਤੇ ਜਾ ਰਹੇ ਹਨ।
ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ। ਕੋਈ 40-40 ਸਾਲਾਂ ਬਾਅਦ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਸਰਕਾਰ ਵੱਲੋਂ 15,914 ਖਾਲੇ ਬਹਾਲ ਕੀਤੇ ਗਏ ਹਨ, ਜਿਸ ਨਾਲ ਕਿਸਾਨਾਂ ਦੇ ਖੇਤਾਂ ਦੀਆਂ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਹੈ।
ਮੇਰਾ ਨਾਮ ਜੀ ਤਰਲੋਚਨ ਬਾਵਾ, ਮੈਂ ਪਿੰਡ ਅਵਾਨ ਤੋਂ ਰਹਿਣ ਵਾਲਾ ਜੀ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਸਾਡੇ ਪਾਣੀ ਇੱਥੇ ਨਹਿਰੀ ਆਇਆ ਬਹੁਤ ਵਧੀਆ, ਜੋ ਕਿ ਸਾਡੀਆਂ ਫਸਲਾਂ ਇਸ ਵਾਰੀ ਬਹੁਤ ਵਧੀਆ ਹਰੀਆਂ ਭਰੀਆਂ ਨੇ। ਭਗਵੰਤ ਮਾਨ ਸਰਕਾਰ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਾਰਨ ਸਾਡੇ ਇੱਥੇ ਫਸਲਾਂ ਨੂੰ ਪਾਣੀ ਵਧੀਆ ਲੱਗਾ ਤੇ ਇਸ ਵਾਰੀ ਫਸਲਾਂ ਬਹੁਤ ਹਰੀਆਂ ਭਰੀਆਂ ਨੇ।
ਨਹਿਰੀ ਪਾਣੀ ਦੀ ਵਰਤੋਂ ਨੂੰ ਤਵੱਜੋ ਦੇਣ ਨਾਲ ਜਿੱਥੇ ਇੱਕ ਪਾਸੇ ਧਰਤੀ ਹੇਠਲੇ ਪਾਣੀ ਦੀ ਬਚਤ ਹੋ ਰਹੀ ਹੈ, ਉੱਥੇ ਹੀ ਫਸਲੀ ਪੈਦਾਵਾਰ ਵਿੱਚ ਵੀ ਵਾਧਾ ਹੋ ਰਿਹਾ ਹੈ। ਧਰਤੀ ਹੇਠਲੇ ਪਾਣੀ ਦੀ ਸੰਭਾਲ ਕਰਨਾ ਸਮੇਂ ਦੀ ਲੋੜ ਹੈ, ਜਿਸ ਉੱਤੇ ਪੰਜਾਬ ਸਰਕਾਰ ਬਹੁਤ ਗੰਭੀਰਤਾ ਨਾਲ ਕੰਮ ਕਰ ਰਹੀ ਹੈ।